ਤੁਹਾਡੇ ਬੱਚਿਆਂ ਉੱਤੇ ਉਹ ਸਾਰੀਆਂ ਆਸ਼ੀਸ਼ਾਂ ਆ ਰਹੀਆਂ ਜੋ ਧਰਮੀ ਦੀ ਔਲਾਦ ਵਾਸਤੇ ਪਰਮੇਸ਼ਵਰ ਨੇ ਵਾਅਦੇ ਕੀਤੇ ਆ। ਹਾਲੇਲੂਇਆ। ਤੇ ਨਾਲ ਦੀ ਨਾਲ ਮੈਨੂੰ ਇਹ ਵੀ ਯਕੀਨ ਆ ਕਿ ਅਗਲੇ ਹਫਤੇ ਤੋਂ ਤੁਹਾਡੇ ਬੱਚੇ ਤੁਹਾਡੇ ਨਾਲ ਆ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਹਾਡੇ ਛੋਟੇ ਬੱਚੇ, ਤੁਹਾਡੇ ਨੌਜਵਾਨ ਬੱਚੇ ਤੁਹਾਡੇ ਨਾਲ ਤੁਹਾਡੇ ਪਰਮੇਸ਼ਵਰ ਦੇ ਘਰ ਦੇ ਵਿੱਚ ਉਸਤਤ ਕਰਨ ਦੇ ਲਈ ਆ ਰਹੇ ਆ। ਤੁਹਾਡੀ ਮਹਿਮਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਵਧੇਗੀ। ਹਾਲੇਲੂਇਆ। ਕਿਉਂਕਿ ਜਦੋਂ ਤੁਹਾਡੇ ਬੱਚੇ ਅਣਆਗਿਆਕਾਰੀ ਦੇ ਵਿੱਚੋਂ ਬਾਹਰ ਆ ਜਾਣਗੇ, ਉਹ ਪਰਮੇਸ਼ਵਰ ਦੀ ਮਹਿਮਾ ਕਰਨਗੇ ਔਰ ਪਰਮੇਸ਼ਵਰ ਤੁਹਾਡੀ ਮਹਿਮਾ ਨੂੰ ਉੱਚਾ ਕਰੇਗਾ। ਹਾਲੇਲੂਇਆ। ਅਗਰ ਤੁਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਨੂੰ ਉੱਤਮ ਸਥਾਨ ਦਿਓਗੇ ਤਾਂ ਤੁਸੀਂ ਹਮੇਸ਼ਾ ਉੱਤਮ ਸਥਾਨ ਉੱਤੇ ਟਿਕੇ ਰਹੋਗੇ। ਹਾਲੇਲੂਇਆ। ਜਦੋਂ ਕੋਈ ਵਿਅਕਤੀ ਪਰਮੇਸ਼ਵਰ ਨੂੰ ਆਪਣੇ ਜੀਵਨ ਦੇ ਵਿੱਚ ਉੱਚਾ ਨਹੀਂ ਚੱਕਦਾ, ਉਹ ਕਦੀ ਵੀ ਆਪ ਵੀ ਉੱਚਾ ਨਹੀਂ ਹੁੰਦਾ। ਅਗਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਉੱਚੇ ਹੋਈਏ ਸਾਡੇ ਘਰ ਵਿੱਚ, ਸਾਡੇ ਘਰਾਣੇ ਵਿੱਚ, ਸਾਡੇ ਲੋਕਾਂ ਵਿੱਚ, ਸਾਡੇ ਕਾਰੋਬਾਰ ਦੇ ਵਿੱਚ, ਸਾਡੇ ਆਂਢ ਗੁਆਂਢ 'ਚ, ਪਿੰਡ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਤਾਂ ਪਰਮੇਸ਼ਵਰ ਨੂੰ ਆਪਣੇ ਜੀਵਨ ਵਿੱਚ ਉੱਚਾ ਕਰਨਾ ਸਿੱਖੋ। ਜਿੱਦਾਂ ਹੀ ਤੁਸੀਂ ਪਰਮੇਸ਼ਵਰ ਨੂੰ ਉੱਚਾ ਕਰੋਗੇ, ਪਰਮੇਸ਼ਵਰ ਤੁਹਾਨੂੰ ਇਸ ਦੁਨੀਆ ਦੇ ਲੋਕਾਂ ਵਿੱਚ ਉੱਚਾ ਚੱਕੇਗਾ। ਹਾਲੇਲੂਇਆ। ਕਿਉਂਕਿ 91 ਜ਼ਬੂਰ ਦੇ ਵਿੱਚ ਪਰਮੇਸ਼ਵਰ ਨੇ ਵਾਅਦਾ ਕੀਤਾ ਹੈ, ਕਹਿੰਦਾ, "ਮੈਂ ਤੈਨੂੰ ਉੱਚਾ ਚੱਕਾਂਗਾ।" ਹਾਲੇਲੂਇਆ। ਪਰਮੇਸ਼ਵਰ ਨੇ ਸਾਡੀ ਮਹਿਮਾ ਨੂੰ ਵਧਾਉਣ ਦਾ ਵਾਅਦਾ ਕੀਤਾ ਆ। ਉਹਨਾਂ ਦੀ ਮਹਿਮਾ ਵਧਦੀ ਆ ਜਿਹੜੇ ਪਰਮੇਸ਼ਵਰ ਦੀ ਮਹਿਮਾ ਨੂੰ ਵਧਾਉਂਦੇ ਆ। ਹਾਲੇਲੂਇਆ। ਜੇ ਅਸੀਂ ਪਰਮੇਸ਼ਵਰ ਦੀ ਮਹਿਮਾ ਕਰਦੇ ਰਵਾਂਗੇ, ਲੋਕਾਂ ਦੇ ਮੂੰਹ ਵਿੱਚ ਸਾਡੇ ਲਈ ਮਹਿਮਾ ਦੀਆਂ ਗੱਲਾਂ ਹੋਣਗੀਆਂ। ਅਗਰ ਅਸੀਂ ਪਰਮੇਸ਼ਵਰ ਨੂੰ ਮਹਿਮਾ ਦੇਵਾਂਗੇ, ਲੋਕੀ ਸਾਨੂੰ ਆਦਰ ਦੇਣਗੇ। ਅਸੀਂ ਪਰਮੇਸ਼ਵਰ ਨੂੰ ਉੱਚਾ ਰੱਖਾਂਗੇ, ਪਰਮੇਸ਼ਵਰ ਸਾਨੂੰ ਉੱਚਾ ਰੱਖਣਗੇ। ਹਾਲੇਲੂਇਆ। ਅਸੀਂ ਪਰਮੇਸ਼ਵਰ ਦੀ ਆਗਿਆਕਾਰੀ ਕਰਾਂਗੇ, ਸਾਡੇ ਬੱਚੇ ਸਾਡੀ ਆਗਿਆਕਾਰੀ ਕਰਨਗੇ। ਹਾਲੇਲੂਇਆ। ਅਸੀਂ ਪਰਮੇਸ਼ਵਰ ਲਈ ਅਣਖ ਰੱਖਾਂਗੇ ਤੇ ਸਾਡਾ ਪਰਮੇਸ਼ਵਰ ਸਾਡੇ ਲਈ ਅਣਖੀ ਪਰਮੇਸ਼ਵਰ ਆ। ਹਾਲੇਲੂਇਆ। ਔਰ ਮੈਨੂੰ ਪੂਰਾ ਯਕੀਨ ਆ ਕਿ ਸਾਰੇ ਵਾਅਦੇ, ਸਾਰੀਆਂ ਬਰਕਤਾਂ, ਸਾਰੀਆਂ ਭਲਾਈਆਂ ਤੁਹਾਡੇ ਉੱਤੇ ਆ ਰਹੀਆਂ, ਸਗੋਂ ਤੁਹਾਨੂੰ ਪਿੱਛੇ ਪੈ ਕੇ ਮਿਲ ਰਹੀਆਂ ਆ। ਆਮੀਨ। ਕਿਉਂਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆ ਕਿ ਤੁਸੀਂ ਮੈਨੂੰ ਨਹੀਂ, ਮੈਂ ਤੁਹਾਨੂੰ ਚੁਣਿਆ ਆ। ਹਾਲੇਲੂਇਆ। ਤੇ ਪਰਮੇਸ਼ਵਰ ਨੇ ਤੁਹਾਨੂੰ ਰਵਾਉਣ ਲਈ ਨਹੀਂ ਚੁਣਿਆ, ਮਾਰਨ ਲਈ ਨਹੀਂ ਚੁਣਿਆ। ਪਰਮੇਸ਼ਵਰ ਨੇ ਤੁਹਾਨੂੰ ਜ਼ਿੰਦਗੀ ਦੇਣ ਦੇ ਲਈ, ਹਸਾਉਣ ਦੇ ਲਈ, ਵਸਾਉਣ ਦੇ ਲਈ, ਨਰੋਇਆ ਕਰਨ ਦੇ ਲਈ ਤੇ ਛੁਟਕਾਰਾ ਦੇਣ ਦੇ ਲਈ ਚੁਣਿਆ ਹੈ। ਹਾਲੇਲੂਇਆ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਮੈਂ ਤੁਹਾਨੂੰ ਵੱਖ ਕੀਤਾ ਕਿ ਤੁਹਾਨੂੰ ਇੱਕ ਪਵਿੱਤਰ ਕੌਮ ਬਣਾਵਾਂ। ਹਾਲੇਲੂਇਆ। ਪਰਮੇਸ਼ਵਰ ਨੇ ਸਾਨੂੰ ਪਵਿੱਤਰ ਕੌਮ ਬਣਾਉਣ ਦੇ ਲਈ ਵੱਖਰੇ ਕੀਤਾ ਆ ਔਰ ਅਸੀਂ ਪਰਮੇਸ਼ਵਰ ਦੀ ਇੱਛਾ ਨੂੰ ਪੂਰੀ ਕਰਾਂਗੇ।